BSH news point ਅਤੇ lok chetna tv ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਫੇਰ ਖਬਰਾਂ ਦੀ ਪੁਣਛਾਣ ਲੈ ਕੇ ਪੇਸ਼ ਹੋ ਰਹੇ ਹਾਂ ਤੇ ਪੁਣਛਾਣ ਕਰਨਗੇ ਸ਼ਮਸ਼ੇਰ ਸਿੰਘ ਪੁਰਖਾਲਵੀ ਤੇ ਮੈਂ ਪੁੱਛੂੰਗਾ ਸਵਾਲ ਤੇ ਰੱਖਾਂਗਾ ਖਬਰਾਂ। ਜੀ, ਪਹਿਲੀ ਖਬਰ ਜਿਹੜੀ ਹੈ, ਇਹ ਹੁਣੇ ਤਾਜ਼ਾ ਤਾਜ਼ਾ ਖਬਰ ਆਈ ਹੈ, ਆਪਾਂ ਇਸ ਤੇ ਹੀ ਪੁਣਛਾਣ ਕਰ ਲੈਂਦੇ ਹਾਂ। ਹੋਣਹਾਰ ਤੇ ਨਾਮਵਰ ਗਾਇਕ ਰਾਜਵੀਰ ਜਵੰਦਾ, ਜੋ ਕਿ ਫੋਰਟਿਸ ਹਸਪਤਾਲ ਵਿੱਚ ਦਾਖਲ ਸੀ ਪਿਛਲੇ ਕਈ ਦਿਨਾਂ ਤੋਂ, ਉਹ ਅਕਾਲ ਚਲਾਣਾ ਕਰ ਗਏ ਨੇ। ਉਹਦੇ ਬਾਰੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਪੁਰਖਾਲਵੀ ਜੀ, ਇਹਦੇ ਬਾਰੇ ਕਰੋ ਜੀ ਗੱਲ।
ਦੇਖੋ, ਇਹ ਪੰਜਾਬ ਦੇ ਲੋਕਾਂ ਜਾਂ ਪੰਜਾਬ ਤੋਂ ਬਾਹਰ ਵਸਦੇ ਲੋਕਾਂ ਲਈ ਅੱਜ ਦਾ ਜਿਹੜਾ ਦਿਨ ਹੈ, ਇਹ ਜਿਹੜੀ ਖਬਰ ਮਨਹੂਸ ਖਬਰ ਹੈ, ਉਹਦੇ ਨਾਲ ਸਾਰੇ ਲੋਕਾਂ ਦੇ, ਸਾਰੇ ਪੰਜਾਬੀ ਜ਼ੁਬਾਨ ਨੂੰ ਮੋਹ ਮੁਹੱਬਤ ਰੱਖਣ ਵਾਲੇ ਲੋਕਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਹੈ। ਕਿਉਂਕਿ ਇੱਕ ਦੇਖੋ, ਕਲਾਕਾਰ ਜਿਹੜਾ ਹੁੰਦਾ ਹੈ, ਉਹ ਕਿਸੇ ਜ਼ੁਬਾਨ ਦਾ, ਕਿਸੇ ਸਟੇਟ ਦਾ, ਕਿਸੇ ਦੀ ਪ੍ਰਤੀਨਿਧਤਾ ਜ਼ਰੂਰ ਕਰਦਾ ਹੈ। ਸੋ ਇਸ ਨੌਜਵਾਨ ਹੋਣਹਾਰ ਗਾਇਕ ਨੇ ਜਿਹੜਾ ਇੱਕ ਜਵਾਨੀ ਪਹਿਰੇ ਦੇ ਵਿੱਚ ਇਸ ਨੇ ਆਪਣੀ ਦਸਤਾਰ ਨੂੰ ਕਾਇਮ ਰੱਖ ਕੇ ਸਿਰ ਦੇ ਉੱਤੇ, ਅਕਸਰ ਹੁੰਦਾ ਹੈ ਕਿ ਜਿਹੜੇ ਸਿੰਗਰ ਹੁੰਦੇ ਨੇ, ਗਾਇਕ ਕਲਾਕਾਰ ਹੁੰਦੇ ਨੇ, ਉਹ ਆਪਣਾ ਰੂਪ ਵੇਸ਼ਭੂਸ਼ਾ ਬਦਲਾ ਲੈਂਦੇ ਨੇ, ਪਰ ਇਸ ਨੇ ਵੱਖਰੀ ਪਹਿਚਾਣ, ਪੱਗ ਦੀ ਪਹਿਚਾਣ ਨੂੰ ਨਿਰੰਤਰ ਜਿਹੜਾ ਟਿਕਾ ਕੇ ਆਪਣੇ ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ ਹੈ। ਔਰ ਇਹਨਾਂ ਦੇ ਬਹੁਤ ਸਾਰੇ ਮਕਬੂਲ ਗੀਤ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਜੇ ਮੈਂ ਖਾਸ ਤੌਰ ਤੇ ਜ਼ਿਕਰ ਕਰਾਂ, ਜਿਹੜਾ ਪੰਜਾਬ ਦੇ ਵਿੱਚ ਜੰਮਿਆ ਜਾਂ ਪੰਜਾਬੀ ਜ਼ੁਬਾਨ ਦੀ ਜਿਹੜੀ ਜਾਣਕਾਰੀ ਰੱਖਦਾ ਹੈ ਜਾਂ ਜਿਸ ਇਨਸਾਨ ਦੇ ਦਿਲ ਦੇ ਵਿੱਚ ਮਰਦਾਨਗੀ ਹੈ, ਜਿਹੜਾ ਮਰਦ ਹੈ, ਉਹ ਧੀਆਂ ਗੀਤ ਜਿਹੜਾ ਸੀਗਾ ਇਹਨਾਂ ਦਾ ਗਾਇਆ ਹੋਇਆ, ਉਹਨੂੰ ਸੁਣਨ ਤੋਂ ਬਾਅਦ ਉਹ ਜਜ਼ਬਾਤੀ ਨਾ ਹੋਇਆ ਹੋਵੇ, ਇਹ ਹੋ ਨਹੀਂ ਸਕਦਾ। ਸੋ ਬਹੁਤ ਵੱਡਾ ਅੱਜ ਸਾਡੇ ਲਈ ਸੈਟਬੈਕ ਹੈ, ਸਾਡੇ ਸਾਰਿਆਂ ਲਈ, ਕਿ ਇੱਕ ਸਾਡਾ ਹੋਣਹਾਰ ਅਨਮੋਲ ਜਿਹੜਾ ਸਾਡਾ ਹੀਰਾ ਗਾਇਕ, ਉਹ ਸਾਡੇ ਵਿੱਚ ਨਹੀਂ ਰਿਹਾ। ਇਹ ਬੜੇ ਦੁੱਖ ਦੇ ਨਾਲ ਸਾਨੂੰ ਇਹ ਖਬਰ ਪੇਸ਼ ਕਰਨ ਲਈ, ਸਰੋਤਿਆਂ ਦੇ ਨਾਲ ਸਾਂਝੀ ਕਰਨ ਲਈ ਮਜਬੂਰ ਹੋਣਾ ਪਿਆ।
ਮੈਂ ਇਹਦੇ ਵਿੱਚ ਜੋੜ ਦਵਾਂ, ਹਿਮਾਚਲ ਦੇ ਵਿੱਚ ਰਾਈਡਿੰਗ ਕਰ ਰਹੇ ਸੀ, ਉੱਥੇ ਜਿਹੜਾ ਦੋ ਪਸ਼ੂ ਆਪਸ ਵਿੱਚ ਲੜੇ ਤੇ ਉਹਦੀ ਚਪੇਟ ਵਿੱਚ ਇਹ ਆ ਗਏ, ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ। ਪੰਜੌਰ, ਪੰਜੌਰ ਤੋਂ ਬਾਅਦ ਫੋਰਟਿਸ ਹਸਪਤਾਲ ਮੋਹਾਲੀ, ਇੱਥੇ ਐਡਮਿਟ ਰਹੇ। ਇਹਨਾਂ ਦਾ ਰੋਜ਼ ਬੁਲੇਟਿਨ ਜਾਰੀ ਹੁੰਦਾ ਸੀ ਤੇ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਬ੍ਰੇਨ ਡੈੱਡ ਹੈ। ਤੇ ਉਹ ਉਸ ਤੋਂ ਬਾਅਦ ਫਿਰ ਚਿੰਤਾ ਵੱਧਦੀ ਗਈ, ਵੱਧਦੀ ਗਈ ਤੇ ਅੱਜ ਅਖੀਰ ਇਹ ਭਾਣਾ ਵਾਪਰ ਗਿਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ
ਆਪਣੇ ਚਰਨਾਂ ਦੇ ਵਿੱਚ,
ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਜਿਹੜਾ ਪਰਿਵਾਰ ਹੈ, ਖਾਸ ਤੌਰ ਤੇ ਛੋਟਾ ਬੱਚਾ ਹੈ, ਵਾਈਫ ਹੈ, ਪੇਰੈਂਟਸ ਹੈ, ਉਹ ਸਾਰਿਆਂ ਨੂੰ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਤੇ ਪੂਰੇ ਪੰਜਾਬ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ।
ਬਹੁਤ ਦੁਖੀ ਪਰਿਵਾਰ ਹੈ, ਬਹੁਤ ਵੱਡਾ ਘਾਟਾ ਹੈ।
ਤੇ ਅੱਗੇ ਚੱਲਦੇ ਹਾਂ। ਦੂਜੀ ਖਬਰ ਜਿਹੜੀ ਹੈ, ਜਿਹੜੀ ਪ੍ਰਮੁੱਖ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਨੂੰ ਸੈਂਟਰ ਨੇ ਹੁਣ ਕੁਦਰਤੀ ਆਫਤ ਵਾਲਾ ਖੇਤਰ ਐਲਾਨ ਦਿੱਤਾ। ਹੜ੍ਹ ਪੀੜਤ ਖੇਤਰ, ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਪਰ ਇਹ ਵੀ ਇੱਕ ਪਾਸੇ ਕੁਦਰਤੀ ਆਫਤ ਵਾਲਾ ਖੇਤਰ ਵੀ ਐਲਾਨਿਆ ਤਾਂ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਟੇਟ ਦੇ ਆਗੂ ਹੈ, ਇਹਨਾਂ ਨੇ ਇਹ ਜਿਹੜੀ ਇੱਕ ਚਾਰਜ ਸ਼ੀਟ, ਆਰੋਪ ਪੱਤਰ ਇੱਕ ਜਿਹੜਾ ਹੈ ਉਹ ਦਾਖਲ ਕਰ ਦਿੱਤਾ ਜੀ ਹੜ੍ਹਾਂ ਨੂੰ ਲੈ ਕੇ। ਇਹਦੀ ਪੁਣਛਾਣ ਕਰੀਏ।
ਇਹ ਜਿਹੜਾ ਦੋਸ਼ ਪੱਤਰ ਪੰਜਾਬ ਇਕਾਈ ਦੀ ਭਾਰਤੀ ਜਨਤਾ ਪਾਰਟੀ ਨੇ ਜਾਰੀ ਕੀਤਾ ਪੰਜਾਬ ਸਰਕਾਰ ਦੇ ਵਿਰੁੱਧ, ਉਹਦੇ ਵਿੱਚ ਇਹਨਾਂ ਨੇ ਦੋਸ਼ ਲਾਏ ਕਿ ਜਦੋਂ ਪੰਜਾਬ ਸਰਕਾਰ ਨੂੰ ਜਦੋਂ 2023 ਦੇ ਵਿੱਚ ਆਏ ਸੀ, ਉਸ ਤੋਂ ਬਾਅਦ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਪੰਜਾਬ ਸਰਕਾਰ ਦੀ ਕਿ ਜਦੋਂ ਅਸੀਂ ਨੁਕਸਾਨ ਹੰਢਾ ਲਿਆ, ਉਸ ਤੋਂ ਸਾਨੂੰ ਸਬਕ ਸਿੱਖ ਕੇ ਅਗੇਤੇ ਪ੍ਰਬੰਧ ਕਰ ਲੈਣੇ ਚਾਹੀਦੇ ਸੀ। ਔਰ ਇਹ ਪਿਛਲੀਆਂ ਸਰਕਾਰਾਂ ਵੇਲੇ ਇਹ ਜਿਹੜਾ ਇੱਕ ਰਵਾਇਤ ਰਹੀ ਹੈ ਕਿ ਬਰਸਾਤ ਆਉਣ ਤੋਂ ਕੋਈ 6-7 ਮਹੀਨੇ ਪਹਿਲਾਂ ਸਾਰੇ ਜਿਹੜੇ ਅਗੇਤੇ ਪ੍ਰਬੰਧ ਕਰ ਲਏ ਜਾਂਦੇ ਸੀਗੇ। ਔਰ ਪੰਜਾਬ ਸਰਕਾਰ ਕੋਲੇ ਵੀ 250 ਕਰੋੜ ਰੁਪਏ ਦਾ ਬਜਟ, ਜਿਹੜੇ ਇਸ ਗੱਲ ਦਾ ਐਲਾਨ ਕਰਦੇ ਸੀਗੇ ਇਰੀਗੇਸ਼ਨ ਮਿਨਿਸਟਰ ਬਰਿੰਦਰ ਗੋਇਲ ਸਾਹਿਬ ਕਿ ਅਸੀਂ ਜਿਹੜਾ ਅਗੇਤੇ ਪ੍ਰਬੰਧਾਂ ਦੇ ਉੱਤੇ ਖਰਚਤਾ 250 ਕਰੋੜ, ਉਹ ਜਿਹੜੀ ਜ਼ਮੀਨੀ ਹਕੀਕਤ ਹੈ ਉਹਦੇ ਵਿੱਚ ਇਹ ਹੈ ਕਿ ਨਾ ਤਾਂ ਨਦੀ ਨਾਲੇ ਸਫਾਈ ਹੋਈ ਹੈ, ਨਾ ਉਹਨਾਂ ਦੀ ਕੋਈ ਦੇਖ ਰੇਖ ਹੋਈ ਹੈ, ਨਾ ਉਹਨਾਂ ਦਾ ਕੁਝ ਹੋਇਆ। ਔਰ ਕੁਲਦੀਪ ਜੀ, ਮੈਂ ਤੁਹਾਨੂੰ ਦੱਸ ਦਿਆਂ ਕਿ ਮੌਜੂਦਾ ਸਰਕਾਰ ਨੇ ਇੱਕ 22 ਲੱਖ ਦਾ ਟੈਂਡਰ ਜਿਹੜਾ ਐਸਟੀਮੇਟ ਬਣਾ ਕੇ ਇੱਕ ਟੈਂਡਰ ਵੀ ਲਗਾਇਆ, ਜਿਹੜਾ ਮਾਧੋਪੁਰ ਦੇ ਬੈਰਾਜ ਡੈਮ ਦੇ ਜਿਹੜੇ ਗੇਟ ਟੁੱਟੇ ਹੈ, ਜਦ ਕਿ ਉਹਨਾਂ ਦੇ ਉੱਤੇ ਉਹਨਾਂ ਦਾ ਐਸਟੀਮੇਟ ਬਣਾ ਕੇ ਉਹਨਾਂ ਦੀ ਇਨਸਪੈਕਸ਼ਨ ਰਿਪੋਰਟ ਲਈ ਗਈ 22 ਲੱਖ ਰੁਪਈਆ ਖਰਚ ਕੇ। ਤੇ ਦੇਖੋ ਕਿੰਨੀ ਹਾਸੋਹੀਣੀ ਗੱਲ ਹੈ, ਜਦੋਂ ਇਸ ਗੱਲ ਦੀ ਹੜ੍ਹਾਂ ਦੇ ਦੌਰਾਨ ਉਹ ਜਿਹੜੇ ਪੁਲ ਟੁੱਟ ਗਏ, ਤਿੰਨ ਦਰਵਾਜ਼ੇ ਡੈਮ ਫਾਟਕ ਟੁੱਟ ਗਏ, ਉਸ ਤੋਂ ਬਾਅਦ ਸਰਕਾਰ ਨੂੰ ਜਦੋਂ ਵਿਰੋਧੀ ਧਿਰਾਂ ਨੇ ਘੇਰਿਆ, ਫਿਰ ਸਰਕਾਰ ਨੂੰ ਜਦੋਂ ਉਹ ਸਾਰੀ ਜਿਹੜੀ ਜਾਣਕਾਰੀ ਬਾਹਰ ਨਿਕਲ ਕੇ ਸਾਹਮਣੇ ਆਈ ਤਾਂ ਉਹਦੇ ਵਿੱਚ ਇਹ ਹੋਇਆ ਕਿ ਜਿਸ ਕੰਪਨੀ ਨੇ ਉਹ ਜਿਹੜੀ ਇਨਸਪੈਕਸ਼ਨ ਰਿਪੋਰਟ ਦਿੱਤੀ, ਉਹ ਤਾਂ ਕਿਤੇ ਡਰਾਇੰਗ ਰੂਮ ਦੀ, ਕਿਆ ਕਹਿੰਦੇ ਉਹਨੂੰ, ਰੈਨੋਵੇਸ਼ਨ ਕਰਨ ਵਾਲੀ ਕੰਪਨੀ ਸੀ। ਸੋ ਮੇਰੇ ਕਹਿਣ ਦਾ ਮਤਲਬ ਬਹੁਤ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਦੋਸ਼ ਪੰਜਾਬ ਸਰਕਾਰ ਦੇ ਉੱਤੇ ਲੱਗਦੇ ਰਹੇ ਆ। ਸੋ ਹੁਣ ਇਹ ਜਿਹੜੀ ਮੌਜੂਦਾ ਤਰਾਸਦੀ ਹੈ, ਇਹਦੇ ਵਿੱਚ ਪੰਜਾਬ ਸਰਕਾਰ ਹੋਵੇ ਚਾਹੇ ਹੋਵੇ ਕੇਂਦਰ ਸਰਕਾਰ, ਦੋਨੋਂ ਸਰਕਾਰਾਂ, ਆਮ ਲੋਕਾਂ ਦੇ ਵਿੱਚ ਇਸ ਗੱਲ ਦੀ ਧਾਰਨਾ ਚਰਚਾ ਚੱਲ ਰਹੀ ਹੈ ਕਿ ਕੇਂਦਰ ਦੀ ਜਿਹੜੀ BJP ਸਰਕਾਰ ਹੈ, ਉਹ ਪੰਜਾਬ ਦੇ ਕਿਸਾਨਾਂ ਦਾ ਲੱਕ ਤੋੜਨ ਦੇ ਲਈ ਆਪਣੇ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਲੈ ਕੇ ਆਈ ਸੀ, ਉਹ ਤਿੰਨੇ ਕਾਲੇ ਖੇਤੀ ਕਾਨੂੰਨ ਕਿਸਾਨਾਂ ਨੇ ਆਪਣੇ ਹਿੱਕ ਦੇ ਜ਼ੋਰ ਦੇ ਨਾਲ ਦਿੱਲੀ ਬਾਰਡਰ ਦੀਆਂ ਬਰੂਹਾਂ ਦੇ ਉੱਤੇ ਬੈਠ ਕੇ ਉਹ ਵਾਪਸ ਕਰਵਾਏ ਸੀ। ਇਸ ਗੱਲ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਇਸ ਗੱਲ ਦਾ ਰੰਜ ਸੀ, ਇਸ ਗੱਲ ਦਾ ਦੁੱਖ ਸੀ, ਇਸ ਗੱਲ ਦਾ ਅਫਸੋਸ ਸੀ, ਇਸ ਗੱਲ ਦਾ ਬਦਲਾ ਲੈਣ ਦੀ ਭਾਵਨਾ ਉਹਨਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਅੱਜ ਜ਼ਾਹਰ ਹੁੰਦੀ ਨਜ਼ਰ ਆ ਰਹੀ ਹੈ। ਦੂਸਰੀ ਗੱਲ, ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਲੈਂਡ ਪੂਲਿੰਗ ਸਕੀਮ ਦੇ ਅਧੀਨ ਨਾਂ ਦੇ ਉੱਤੇ ਇੱਕ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ, ਜਿਹਦੇ ਅੰਤਰਗਤ, ਜਿਹਦੇ ਤਹਿਤ ਕਰੀਬ ਕਰੀਬ 63,000 ਜਿਹੜੀ ਏਕੜ ਜ਼ਮੀਨ ਪੰਜਾਬ ਦੀ ਜਰਖੇਜ ਵਾਹੀਯੋਗ ਜ਼ਮੀਨ, ਉਹਨੂੰ ਅਕਵਾਇਰ ਕਰਨ ਦਾ ਜਿਹੜਾ ਇਹਨਾਂ ਨੇ ਫਰਮਾਨ, ਨਾਦਰਸ਼ਾਹੀ ਫਰਮਾਨ ਜਾਰੀ ਕਰਤਾ, ਉਸ ਦੇ ਲਈ ਵੀ ਕਿਸਾਨ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ, ਵੱਖ-ਵੱਖ ਸੰਗਠਨਾਂ ਨੇ ਇਹਦੇ ਖਿਲਾਫ ਬੜਾ ਵੱਡਾ ਸੰਘਰਸ਼ ਵਿੱਢਿਆ, ਜਿਹਦੇ ਕਾਰਨ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਹੁਣ ਦੋਸ਼ ਲੱਗ ਰਹੇ ਹੈ ਕਿ ਜੇ ਸਰਕਾਰ ਨੇ ਇਸ ਹੜ੍ਹਾਂ ਨੂੰ ਜਿਹੜਾ ਰੋਕਣ ਦੇ ਲਈ ਅਗੇਤੇ ਪ੍ਰਬੰਧ ਕਰ ਲਏ ਹੁੰਦੇ।
ਨਹੀਂ ਨਹੀਂ, ਇਹ ਕੁਦਰਤੀ ਆਫਤ, ਮੈਂ ਤੁਹਾਨੂੰ ਇੱਥੇ ਟੋਕ ਰਿਹਾ, ਕੁਦਰਤੀ ਆਫਤ ਦਾ ਮਤਲਬ ਇਹ ਹੈ ਵੀ ਇਹ ਕੁਦਰਤੀ ਆਫਤ ਹੈ, ਇਹ ਕੱਲੀ ਪੰਜਾਬ ਨੂੰ ਇਹ ਸਹਿਣ ਨਹੀਂ ਕਰਨੀ ਪੈ ਰਹੀ। ਹਿਮਾਚਲ 'ਚ ਬਹੁਤ ਤਬਾਹੀ ਹੋਈ ਹੈ, ਬਾਕੀ ਪੰਜਾਬ ਜਿਹੜੇ ਸਟੇਟਸ ਨੇ, ਹਰਿਆਣੇ ਨੂੰ ਮਾਰ ਪਈ ਹੈ ਬਹੁਤ। ਅੱਗੇ ਬਰਸਾਤਾਂ ਇਸ ਵਾਰ ਹੋਈਆਂ ਹੀ ਬਹੁਤ ਜ਼ਿਆਦਾ ਨੇ।
ਦੇਖੋ, ਇਹ ਨਹੀਂ ਗੱਲ ਕੁਲਦੀਪ ਜੀ, ਦੇਖੋ, ਕੁਦਰਤ ਹੈ, ਕੁਦਰਤੀ ਆਫਤ ਦੇਖੋ,
ਮਤਲਬ ਕੁਦਰਤੀ ਆਫਤ ਆਪਾਂ ਕਦੋਂ ਐਲਾਨਦੇ ਹਾਂ? ਜਦੋਂ ਕੁਦਰਤ ਨੇ ਆਫਤ ਲਿਆਂਦੀ ਹੋਵੇ।
ਨਹੀਂ,
ਉਹਦੇ ਤੁਹਾਡੇ ਜਿਹੜੇ ਪ੍ਰਬੰਧ ਨੇ ਸਾਰੇ ਧਰੇ ਦੇ ਧਰੇ ਵੀ ਰਹਿ ਜਾਂਦੇ ਨੇ, ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਨੇ, ਕਿਉਂਕਿ ਪਹਿਲਾਂ ਤੁਸੀਂ
ਹਾਂ, ਪਰ ਉਹਦੇ ਨਾਲ ਨੁਕਸਾਨ ਨੂੰ ਘਟਾਇਆ ਜਾ ਸਕਦਾ ਹੈ।
ਨਹੀਂ ਨਹੀਂ, ਇਸ ਤੋਂ ਬਾਅਦ ਆਪਾਂ ਇਸ ਤੋਂ ਬਾਅਦ ਦੀ ਗੱਲ ਕਰਦੇ ਹਾਂ। ਹੁਣ ਗੱਲ ਇਹ ਹੈ ਕਿ ਇਸ ਟਾਈਮ ਜਦੋਂ ਕੁਦਰਤੀ ਆਫਤ ਵਾਲਾ ਖੇਤਰ ਐਲਾਨ ਦਿੱਤਾ ਗਿਆ ਤਾਂ ਦੇ ਕੀ ਰਹੇ ਹੋ ਤੁਸੀਂ? ਗੱਲ ਇਹ ਹੈ ਕਿ ਤੁਸੀਂ 1600 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਅਨਾਉਂਸ ਕਰਦੀ ਹੈ ਤੇ ਪੰਜਾਬ ਮੰਗਦਾ 20,000 ਕਰੋੜ ਘੱਟੋ ਘੱਟ, ਹੈ ਨਾ ਜੀ, ਜਦ ਕਿ ਨੁਕਸਾਨ ਤਾਂ ਕਿਤੇ ਜ਼ਿਆਦਾ ਹੈ ਪੰਜਾਬ ਨੂੰ। ਵੈਸੇ ਤਾਂ ਦੇਖੋ, ਪੰਜਾਬੀਆਂ ਨੇ ਇਸ ਵਾਰ ਫਿਰ ਸਾਬਤ ਕੀਤਾ ਹੈ ਕਿ ਪੰਜਾਬ ਦੇ ਲੋਕ ਕਿੰਨੇ ਵੱਡੇ ਸੇਵਾਦਾਰ ਨੇ।
ਹੀ
ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਲੱਗੇ ਹੋਏ ਨੇ, ਸਿਲਟ ਹਟਾਈ ਜਾ ਰਹੀ ਹੈ, ਉੱਥੇ ਘਰ ਬਣਾ ਕੇ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਮੈਡੀਸਿਨਸ ਕਿਆ ਹੋ ਗਈਆਂ, ਰਾਸ਼ਨ ਕੀ ਹੋ ਗਿਆ।
ਦਿਲਦਾਰ ਨੇ।
ਗੱਲ ਕੀ, ਮੈਂ ਕਹਿੰਦਾ ਪੂਰਾ ਪੰਜਾਬ ਉੱਥੇ ਖੜਾ ਹੈ ਜੀ ਤੇ ਸੇਵਾ 'ਚ ਲੱਗਿਆ ਹੋਇਆ। ਨਹੀਂ ਵੀ ਦੇਣਗੇ ਕੋਈ ਤਾਂ ਕੋਈ ਐਡੀ ਗੱਲ ਨਹੀਂ ਹੈਗੀ।
ਨਹੀਂ, ਪਰ ਇੱਕ ਗੱਲ ਹੈ, ਦੇਖੋ।
ਬਟ ਨਹੀਂ, ਮੇਰੀ ਬੇਨਤੀ ਸੁਣੋ, ਗੱਲ ਇਹ ਹੈ ਕਿ ਨਹੀਂ ਵੀ ਕੋਈ ਦਵੇਗਾ ਨਾ ਤਾਂ ਵੀ ਪੰਜਾਬ ਆਪਣੇ ਦਮ ਤੇ ਆਪਣੇ ਆਪ ਨੂੰ ਸੰਭਾਲ ਲਏਗਾ।
ਉੱਭਰਿਆ, ਉੱਭਰ ਲਏਗਾ।
ਪਰ ਗੱਲ ਇਹ ਹੈ ਕਿ ਸਰਕਾਰਾਂ ਦੀ ਆਪਸੀ ਖਿੱਚੋਤਾਣ ਦੇ ਵਿੱਚ ਜਿਹੜੀ ਮਦਦ ਦੀ ਲੋੜ ਹੈ ਤੁਸੀਂ ਮਦਦ ਕਰੋ। ਤੁਸੀਂ ਇਸ ਟਾਈਮ ਇਹ ਕਨਫਿਊਜ਼ਨ ਕ੍ਰੀਏਟ ਕਰ ਰਹੇ ਹੋ ਵੀ 1600 ਕਰੋੜ ਅਸੀਂ ਦੇ ਰਹੇ ਹਾਂ, 12,000 ਕਰੋੜ ਰੁਪਇਆ ਤੁਹਾਡੇ ਕੋਲ ਪਿਆ, ਤੋਂ ਪੰਜਾਬ ਗਵਰਨਮੈਂਟ ਕਹਿ ਰਹੀ ਨਹੀਂ ਜੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਜੀ, ਇਹ ਤਾਂ ਇਹ ਆਪਣੇ ਖਾਤੇ ਪੇਸ਼ ਕਰੀ ਜਾਂਦੇ ਆ, ਆਪਣੇ ਖਾਤੇ ਪੇਸ਼ ਕਰੀ ਜਾਂਦੇ ਆ, ਵਿੱਚੋਂ ਵਿਰੋਧੀ ਪਾਰਟੀਆਂ ਬੋਲੀ ਜਾਂਦੇ। ਲੋੜ ਹੈ ਜਿਹੜੀ ਚੀਜ਼ ਦੀ ਲੋੜ ਹੈ, ਇਹ ਸਾਰੀਆਂ ਗੱਲਾਂ ਬਾਅਦ ਚ ਡਿਸਕਸ ਕੀਤੀਆਂ ਜਾਂਦੀਆਂ। ਤੁਸੀਂ ਆਰੋਪ ਪੱਤਰ ਜਾਰੀ ਕਰਵਾ ਰਹੇ ਹੋ, ਤੁਸੀਂ ਪੈਸੇ ਤਾਂ ਦੇ ਨਹੀਂ ਰਹੇ ਪੰਜਾਬ ਨੂੰ।
ਇੱਥੇ ਬਾਰ-ਬਾਰ ਦੇਖੋ, ਇਹਦੇ ਵਿੱਚ ਪੋਲਿਟਿਕਸ ਹੋ ਰਹੀ ਹੈ, ਬਹੁਤ ਵੱਡੀ ਪੋਲਿਟਿਕਸ ਹੋ ਰਹੀ ਹੈ।
ਇਹਦਾ ਬੈਨੀਫਿਟ ਕੀ ਹੈ ਪੰਜਾਬ ਨੂੰ? ਕੁਦਰਤੀ ਆਫਤੀ ਖੇਤਰ ਨਾ ਤਾਂ ਇਹਦਾ ਬੈਨੀਫਿਟ ਕੀ ਮਿਲੇਗਾ ਪੰਜਾਬ ਨੂੰ?
ਬੈਨੀਫਿਟ, ਜਦੋਂ ਜਦੋਂ ਤੁਸੀਂ ਕੁਦਰਤੀ ਕਿਸੇ ਸੂਬੇ ਨੂੰ ਕੁਦਰਤੀ ਆਫਤ ਸੂਬਾ ਐਲਾਨ ਦਿੰਦੇ ਹੋ ਤਾਂ ਤੁਹਾਨੂੰ ਬਹੁਤ ਸਾਰੇ ਜਿਹੜੇ ਫੰਡ ਉਹਨੂੰ ਪ੍ਰੋਵਾਈਡ ਕਰਨੇ ਪੈਂਦੇ ਆ, ਉੱਥੇ ਦਾ ਇਨਫਰਾਸਟ੍ਰਕਚਰ ਕਾਇਮ ਕਰਨ ਦੇ ਲਈ, ਉੱਥੇ ਨੁਕਸਾਨ ਦੀ ਭਰਪਾਈ ਲਈ ਕੇਂਦਰ ਵੱਲੋਂ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਫੰਡ ਜਾਰੀ ਕਰਨੇ ਬਣਦੇ।
ਦਿੱਤਾ।
ਅੰਤ ਦੇ ਵਿੱਚ ਜਿਹੜੀ ਇਹਦੇ ਵਿੱਚ ਇੱਕ ਗੱਲ ਕੁਲਦੀਪ ਜੀ ਹੋਰ ਹੈ, ਅੱਜ ਪੰਜਾਬ ਦੇ ਮੁੱਖ ਸਕੱਤਰ KAP Sinha ਸਾਹਿਬ ਨੇ ਅੱਜ 13 ਡਿਪਾਰਟਮੈਂਟਾਂ ਦੀ ਇੱਕ ਮੀਟਿੰਗ ਸੱਦੀ ਅੱਜ ਬੁੱਧਵਾਰ ਨੂੰ 8 ਤਰੀਕ ਨੂੰ, ਕਿ ਉਹਦੇ ਪੂਰਾ ਰਿਵਿਊ ਕਰਕੇ ਸਾਰੇ ਨੁਕਸਾਨ ਦਾ। ਵੈਸੇ ਉਹਨਾਂ ਵੱਲੋਂ ਇੱਕ ਜਿਹੜੀ ਆਰਜੀ ਤੌਰ ਤੇ 13,299 ਕਰੋੜ ਰੁਪਏ ਦੇ ਨੁਕਸਾਨ ਦੀ ਇੱਕ ਜਿਹੜਾ ਮੰਗ ਪੱਤਰ ਤਿਆਰ ਵੀ ਕਰ ਲਿਆ, ਪਰ ਉਸ ਨੂੰ ਰਿਵਿਊ ਕਰਨ ਵਾਸਤੇ ਅੱਜ ਇੱਕ ਫਿਰ ਮੀਟਿੰਗ ਉਹਨਾਂ ਨੇ ਕਾਲ ਕੀਤੀ ਹੈ। ਮੀਟਿੰਗ ਤੋਂ ਬਾਅਦ ਉਹ ਫਾਈਨਲ ਜਿਹੜੀ ਡਿਜਿਟ ਸਾਹਮਣੇ ਆਉਣਗੇ, ਉਸ ਦੇ ਅਕੋਰਡਿੰਗ ਇਹ ਮੰਗ ਪੱਤਰ ਦੇਣਗੇ। ਕਦੋਂ ਮੰਗ ਪੱਤਰ ਜਾਏਗਾ, ਸਰਕਾਰ ਕਰੇਗੀ ਗੱਲ। ਉਹ ਮੁੜ ਕਰਕੇ ਉਹੀ ਗੱਲ ਆ ਗਈ ਕਿ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਕੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਆ। ਤਰਨ ਤਾਰਨ ਦੀ ਇਲੈਕਸ਼ਨ ਦੋਨਾਂ ਪਾਰਟੀਆਂ ਨੇ ਕੱਢਣ ਦੀ ਕੋਸ਼ਿਸ਼
ਬਸ, ਉਹ ਗਲਤ ਗੱਲ ਹੈ ਜਿਹੜੀ ਉਹ, ਮਤਲਬ ਇਹਦੇ ਵਿੱਚ ਪੋਲਿਟਿਕਸ ਦੀ ਲੋੜ ਨਹੀਂ ਹੈ।
ਨਹੀਂ ਹੋਣਾ ਚਾਹੀਦਾ, ਨਹੀਂ ਹੈ, ਨਹੀਂ ਹੈ।
ਇਸ ਟਾਈਮ ਹੜ੍ਹ ਪ੍ਰਭਾਵਿਤ ਖੇਤਰ ਨੂੰ ਮਦਦ ਦੀ ਲੋੜ ਹੈ, ਪੋਲਿਟਿਕਸ ਦੀ ਲੋੜ ਨਹੀਂ। ਤੇ ਅਗਲੇ ਤੇ ਚੱਲਦੇ ਹਾਂ ਜੀ। ਬੜੀ ਵੱਡੀ ਨਿਊਜ਼ ਹੈ ਜਿਹੜੀ ਕੋਲਡਰਿਫ ਨੂੰ ਬੈਨ ਕੀਤਾ ਪੰਜਾਬ ਨੇ।
SIR।
ਇਹ ਕੋਲਡਰਿਫ ਜਿਹੜੀ ਮੈਡੀਸਨ ਹੈ, ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਵਾਂ ਵੀ ਇਹਦੇ ਕਰਕੇ ਕਈ ਬੱਚਿਆਂ ਦੀ ਜਾਨ ਗਈ ਹੈ। ਇਹਦੇ ਵਿੱਚ ਇੱਕ ਸਪੈਸ਼ਲ ਜਿਹੜਾ ਕੋਈ ਪਦਾਰਥ ਹੁੰਦਾ, ਪੁਰਖਾਲਵੀ ਜੀ ਇਹਦੀ ਡਿਟੇਲ ਦੱਸਣਗੇ ਤੁਹਾਨੂੰ, ਵੀ ਉਹ 0.1% ਹੋਣਾ ਚਾਹੀਦਾ ਤੇ 46% ਪਾਇਆ ਗਿਆ। ਤੇ ਇਹ ਬਹੁਤ ਮਤਲਬ ਕਿ ਕੱਲੀ ਗੱਲ ਇਹ ਨਹੀਂ ਬੱਚਿਆਂ ਦੀ ਡੈਥ ਹੋਈ ਹੈ, ਇਹ ਤੋਂ ਵੱਡੀ ਮੰਦਭਾਗੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ ਵੀ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਹਾਲੇ ਆਪਣੀ ਜ਼ਿੰਦਗੀ ਦੇਖਣੀ ਸੀ, ਆਹ ਦਵਾਈ ਪੀ ਕੇ, ਜਿਹੜੀ ਦਵਾਈ ਜਿਹਦੇ ਉੱਪਰ ਮਤਲਬ ਸਾਨੂੰ ਯਕੀਨ ਹੁੰਦਾ ਕਿ ਹਾਂ ਅਸੀਂ ਜਿਹੜੀ ਦਵਾਈ ਲੈ ਰਹੇ ਹਾਂ ਉਹ ਬਹੁਤ ਸਾਨੂੰ ਠੀਕ ਕਰੂਗੀ, ਉਲਟਾ ਉਹ ਸਾਨੂੰ ਮਾਰ ਰਹੀ ਹੈ। ਤੇ ਇਹਦੇ ਨਾਲ ਇੰਡੀਆ ਦੀਆਂ, ਭਾਰਤ ਭਰ ਦੀਆਂ ਜਿਹੜੀਆਂ ਦਵਾਈ ਕੰਪਨੀਆਂ ਨੇ, ਉਹਨਾਂ ਦੇ ਅਕਸ 'ਤੇ ਵੀ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ। ਕਰੋ ਜੀ, ਦੱਸੋ ਇਹਦੇ ਬਾਰੇ, ਜਿਹੜਾ ਇਹ ਪੰਜਾਬ ਨੇ ਵੀ ਹੁਣ ਇਹਨੂੰ ਬੈਨ ਕਰਤਾ ਕੋਲਡਰਿਫ ਨੂੰ।
ਦੇਖੋ ਕੁਲਦੀਪ ਜੀ, ਜਿਹੜੀ ਇਹ ਖਬਰ ਹੈ, ਕੋਲਡਰਿਫ ਇੱਕ ਕਫ ਸਿਰਪ ਹੁੰਦਾ ਹੈ ਜਿਹੜਾ ਆਮ ਤੌਰ ਤੇ ਬੱਚਿਆਂ ਨੂੰ ਖਾਂਸੀ ਵੇਲੇ ਜਿਹੜਾ ਮੁਹੱਈਆ ਕਰਵਾਇਆ ਜਾਂਦਾ, ਉਹਨਾਂ ਨੂੰ ਡਾਕਟਰ ਐਡਵਾਈਸ ਕਰਦੇ ਆ, ਫਿਰ ਉਹ ਦਿੰਦੇ ਆ।
ਹਾਂ, ਕਿਉਂਕਿ ਗੋਲੀਆਂ ਨਹੀਂ ਨਾ ਦੇਣੀਆਂ ਹੁੰਦੀਆਂ ਬੱਚਿਆਂ ਨੂੰ,
ਗੋਲੀਆਂ ਨਹੀਂ, ਉਹਨਾਂ ਨੂੰ ਬੱਚਿਆਂ ਨੂੰ ਸਿਰਪ ਤੋਂ ਇਲਾਵਾ ਉਹਨਾਂ ਨੂੰ ਨਾ ਟੈਬਲੇਟ ਤੇ ਨਾ ਕੋਈ ਹੋਰ ਤਰ੍ਹਾਂ ਦੀ ਇਸ ਤਰ੍ਹਾਂ ਦੀ ਦਵਾਈ ਹਾਰਡ ਦਿੱਤੀ ਜਾ ਸਕਦੀ ਹੈ।
ਨਹੀਂ ਦਿੱਤੀ ਜਾਂਦੀ। ਹਾਂ,
ਸੋ ਇਹ ਜਿਹੜਾ ਕੋਲਡਰਿਫ ਕਫ ਸਿਰਪ ਹੈ, ਇਹ ਦਵਾਈ ਜਿਹੜੀ ਹੈਗੀ ਆ ਤਾਮਿਲਨਾਡੂ ਦੇ ਕਾਂਚੀਪੁਰਮ ਦੇ ਵਿੱਚ ਇਹ ਜਿਹੜਾ ਸਿਰਪ ਤਿਆਰ ਹੁੰਦਾ ਹੈ। ਪਹਿਲੀ ਗੱਲ, ਹੁਣ ਜੇ ਮੈਂ ਇਹਦਾ ਤੁਹਾਨੂੰ ਜਿਹੜਾ ਸਮਝਾਵਾਂ, ਜੇ ਇਸ ਦੀ ਜਿਹਨੂੰ ਕਲੈਰੀਫਾਈ ਕਰੀਏ ਹੋਰ ਡੂੰਘਾਈ ਦੇ ਵਿੱਚ, ਇਹਦੇ ਵਿੱਚ ਚਾਰ ਚੀਜ਼ਾਂ ਦਾ ਜਿਹੜਾ ਇਹ ਸਿਰਪ ਹੈ, ਚਾਰ ਚੀਜ਼ਾਂ ਦਾ ਮਿਸ਼ਰਣ ਹੁੰਦਾ ਹੈ ਜਿਹਨੂੰ ਮਿਲਾ ਕੇ ਇਹ ਦਵਾਈ ਜਿਹੜੀ ਸਿਰਪ ਤਿਆਰ ਹੁੰਦਾ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਕਲੋਰੋਫੇਨਾਰਾਮਿਲ, ਕਲੋਰੋਫੇਨਾਮਿਨ। ਇਹ ਜਿਹੜਾ ਤੱਤ ਹੈ, ਇਹ ਜਿਹੜੀ ਦਵਾਈ ਹੈ, ਉਹ ਅਲਰਜੀ ਦੇ ਲੱਛਣਾਂ ਨੂੰ ਦੂਰ ਕਰਦਾ ਹੈ। ਇਹ ਅਲਰਜੀ ਵਾਸਤੇ ਫਾਇਦੇਮੰਦ ਹੈ। ਔਰ ਦੂਸਰਾ ਹੈਗਾ ਫਿਨਾਈਲੀਫਰੀਨ। ਇਹ ਇੱਕ ਡੀਕੰਜੈਸਟੈਂਟ ਹੈ ਜਿਹੜਾ ਨੱਕ ਦੇ ਕਿਸ ਤਰ੍ਹਾਂ ਜਿਵੇਂ ਨੱਕ ਦੇ ਵਿੱਚੋਂ ਪਾਣੀ ਆਉਂਦਾ ਜਾਂ ਨੱਕ ਵਿੱਚ ਬਲੌਕ ਹੋ ਜਾਂਦਾ, ਨੱਕ ਨੋਜ਼, ਉਹਨੂੰ ਖੋਲ੍ਹਣ ਦੇ ਵਿੱਚ ਸਹਾਈ ਹੁੰਦਾ। ਪੈਰਾਸੀਟਾਮੋਲ ਇਹਦੇ ਵਿੱਚ ਮਿਲਾਇਆ ਜਾਂਦਾ। ਪੈਰਾਸੀਟਾਮੋਲ ਇੱਕ ਦਰਦ ਨਿਵਾਰਕ ਜਿਹੜੀ ਦਵਾਈ ਆ, ਆਪਾਂ ਸਾਰੇ ਜਾਣਦੇ, ਬੁਖਾਰ ਵੀ ਤੋੜਦੀ ਹੈ।
ਬੁਖਾਰ ਵੀ ਤੋੜਦੀ ਹੈ।
ਤੇ ਇੱਕ ਜਿਹੜਾ ਸੋਡੀਅਮ ਸਿਟਰੇਟ, ਇਹ ਮਾਈਕਲੋਲਿਕ ਹੈ ਜਿਹੜਾ ਇੱਕ ਮਿਊਕਸ ਨੂੰ ਪਤਲਾ ਕਰਦਾ। ਸੋ ਇਸ ਤਰ੍ਹਾਂ ਦੇ ਮਿਸ਼ਰਣ ਨੂੰ ਬਣਾ ਕੇ ਇੱਕ ਜਿਹੜਾ ਕੋਲਡ ਰਿਫ ਜਿਹੜਾ ਸਿਰਪ, ਕਫ ਸਿਰਪ ਤਿਆਰ ਹੁੰਦਾ ਹੈ। ਔਰ ਉਹ ਬਣਾਉਣ ਤੋਂ ਬਾਅਦ ਜਦੋਂ ਇਹ ਬੱਚਿਆਂ ਨੂੰ ਦਿੱਤਾ ਜਾਂਦਾ ਹੈ ਤੇ ਉਹ ਦੇਣ ਦੇ ਨਾਲ, ਇਹਦੀ ਕੰਜੰਪਸ਼ਨ ਦੇ ਨਾਲ ਮੱਧ ਪ੍ਰਦੇਸ਼ ਦੇ ਵਿੱਚ ਜਿਹੜੀਆਂ ਸਰਕਾਰੀ ਅੰਕੜੇ ਦੇ ਮੁਤਾਬਕ 17 ਮੌਤਾਂ ਉਹ ਕਹਿੰਦੀ ਆ ਬੱਚਿਆਂ ਦੇ।
ਸਰਕਾਰ, ਵੈਸੇ ਅੰਕੜਾ ਬਹੁਤ ਜ਼ਿਆਦਾ ਹੁੰਦਾ। ਔਰ ਕੁਲਦੀਪ ਜੀ, ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਦੋਂ ਕਿਤੇ ਇਸ ਤਰ੍ਹਾਂ ਦੀ ਸਰਕਾਰ ਦੀ ਅਣਗਹਿਲੀ ਕਾਰਨ, ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦੀ ਅਣਦੇਖੀ ਘਾਟ ਵੀ ਹੈ।
ਐਕਸ਼ਨ ਹੋਣਾ ਚਾਹੀਦਾ ਸੀ, ਤੁਰੰਤ ਐਕਸ਼ਨ ਹੁੰਦਾ।
ਦੇਖੋ,
ਤੁਰੰਤ ਐਕਸ਼ਨ ਹੁੰਦਾ ਤਾਂ ਕਈ ਬੱਚਿਆਂ ਦੀ ਜਾਨ ਬਚਦੀ।
ਬਚਦੀ। ਹੁਣ ਦੇਖੋ, ਸਰਕਾਰਾਂ ਦਾ ਮਤਲਬ ਜਾਂ ਮੰਤਰੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਮਹਿਕਮੇ ਦੇ ਉੱਤੇ ਕਾਬਜ ਹੋ ਕੇ ਸਿਰਫ ਪੈਸੇ ਬਟੋਰਨ ਦਾ, 5 ਸਾਲ ਨਜ਼ਾਰੇ ਲੈਣ ਦਾ ਕੰਮ। ਤੁਹਾਡਾ ਕੰਮ ਹੁੰਦਾ ਮੋਨੀਟਰਿੰਗ ਕਰਨਾ। ਤੁਹਾਡਾ ਜਿਹੜੇ ਅੰਡਰ ਤੁਹਾਡੇ ਜਿਹੜੇ ਸਬਆਰਡੀਨੇਟ ਜਿੰਨੇ ਵੀ ਤੁਹਾਡੇ ਅਦਾਰੇ ਨੇ, ਉਹਨਾਂ ਦੀ ਮੋਨੀਟਰਿੰਗ ਕਰਨੀ ਸਹੀ ਢੰਗ ਦੇ ਨਾਲ। ਜੇ ਘਰ ਦਾ ਮੁਖੀ ਚੰਗਾ ਹੋਵੇ ਨਾ ਜੀ, ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਨਹੀਂ ਹੁੰਦੀ। ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਇਹ ਜਿਹੜੇ ਬੱਚਿਆਂ ਦੀ ਮੌਤ ਹੋਈ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਮੱਧ ਪ੍ਰਦੇਸ਼ ਦੇ ਵਿੱਚ 17 ਨੇ ਜੋ ਰਿਕਾਰਡ ਦੇ ਮੁਤਾਬਕ ਹੈ, ਤੇ ਰਾਜਸਥਾਨ ਦੇ ਵਿੱਚ ਵੀ ਇਹਨਾਂ ਦੀ ਗਿਣਤੀ ਜਿਹੜੀ ਹੈ 11 ਹੈ, ਜਦ ਕਿ ਅਸਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਸਕਦੀ ਹੈ। ਸੋ ਕੇਸ ਸਾਹਮਣੇ ਨਹੀਂ ਆਉਂਦੇ, ਕਈਆਂ ਦਾ ਪਤਾ ਨਹੀਂ ਲੱਗਦਾ।
ਕਈ ਕੇਸ ਆਉਂਦੇ ਹੀ ਨਹੀਂ ਸਾਹਮਣੇ,
ਔਰ ਇਹਦੇ ਵਿੱਚ ਇੱਕ ਗੱਲ ਹੋਰ ਹੈ, ਇਹਦੇ ਵਿੱਚ ਦੇਖਣ ਵਾਲੀ ਗੱਲ ਹੈ, ਜਿਹੜੇ 1 ਸਾਲ ਤੋਂ ਲੈ ਕੇ 3 ਸਾਲ ਦੇ ਬੱਚਿਆਂ ਦੀ ਜਿਹੜੀ ਡੈਥ ਹੋਈ ਹੈ, ਉਹਨਾਂ ਦੀ ਰੇਸ਼ੋ ਜ਼ਿਆਦਾ ਹੈ ਦੂਸਰਿਆਂ ਦੇ ਮੁਕਾਬਲੇ, ਕਿਉਂਕਿ ਜਿਉਂ-ਜਿਉਂ ਬੱਚੇ ਦੀ ਉਮਰ ਵੱਧਦੀ ਜਾਂਦੀ ਹੈ,
ਉਹ ਇਮਿਊਨ ਸਿਸਟਮ ਬਿਲਟ ਅਪ ਹੁੰਦਾ ਜਾਂਦਾ ਨਾ।
ਇਮਿਊਨ ਸਿਸਟਮ ਜਿਹੜਾ ਉਹਦਾ ਬਿਲਟ ਹੁੰਦਾ ਰਹਿੰਦਾ, ਉਹ ਤਾਕਤਵਰ ਹੋ ਜਾਂਦਾ ਤੇ ਉਹ ਜਿਹੜਾ ਅਸਰ ਉਹ ਘੱਟ ਕਰਦਾ ਜਿਹੜੇ ਮਾੜੇ ਪ੍ਰਭਾਵ ਹੈਗੇ ਆ। ਸੋ ਇਹ ਜਿਹੜਾ ਇੱਕ ਬਹੁਤ ਦੁਖਦਾਈ ਰੁਝਾਨ ਹੈ ਔਰ ਸਰਕਾਰਾਂ ਨੂੰ ਇਹੋ ਜਿਹੀਆਂ ਫਾਰਮਾਸਿਊਟੀਕਲਸ ਕੰਪਨੀਆਂ ਦੇ ਉੱਤੇ ਨਿਗਰਾਨੀ, ਮੋਨੀਟਰਿੰਗ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਸੁਪਰਵਿਜ਼ਨ ਕਰਨੀ ਚਾਹੀਦੀ ਹੈ, ਕਿਉਂਕਿ ਬੱਚਿਆਂ ਦਾ ਸਵਾਲ ਹੈ, ਲੋਕਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਹੈ। ਲੋਕਾਂ ਦੇ ਜ਼ਿੰਦਗੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਸਰਕਾਰ ਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ। ਇਹਤਿਆਤ ਦੇ ਤੌਰ ਤੇ ਪੰਜਾਬ ਸਰਕਾਰ ਨੇ ਵੀ ਜਿਹੜਾ ਇਹਨਾਂ ਦਾ Food and Drug Administration Punjab ਦਾ ਜਿਹੜਾ ਡਿਪਾਰਟਮੈਂਟ ਆ, ਉਹਦੇ ਹੁਕਮਾਂ ਦੇ ਉੱਤੇ ਪੰਜਾਬ ਸਰਕਾਰ ਨੇ ਵੀ ਸਟੇਟ ਦੇ ਵਿੱਚ ਜਿਹੜਾ ਇਸ ਕੋਲਡਰਿਫ ਕਫ ਸਿਰਪ ਦੇ ਉੱਤੇ ਮੁਕੰਮਲ ਤੌਰ ਤੇ ਪਾਬੰਦੀ ਲਾਤੀ।
ਇਹ ਬਹੁਤ ਬਹੁਤ ਵਧੀਆ ਸਟੈਪ ਹੈ, ਤੁਰੰਤ ਹੋਣਾ ਚਾਹੀਦਾ ਹੈ। ਇਹੋ ਜਿਹੇ ਮੌਕਿਆਂ ਤੇ ਤਾਂ ਤੁਰੰਤ ਐਕਸ਼ਨ ਹੋਣਾ ਹੀ ਚਾਹੀਦਾ।
ਔਰ ਜਿਵੇਂ ਤੁਸੀਂ ਗੱਲ ਕਰ ਰਹੇ ਥੇ, ਡਾਇਥਾਲੀਨ ਜਿਹੜਾ ਹੈਗਾ ਉਹ 0.1 ਉਹਦੀ ਜਿਹੜੀ ਰੇਸ਼ੋ ਹੈ ਰਿਕੁਆਇਰਡ ਹੈ, ਲੇਕਿਨ ਉਸ ਜਿਹੜਾ ਸਿਰਪ ਦੇ ਵਿੱਚ ਪਾਇਆ ਕਿੰਨਾ ਗਿਆ? 46.228%। ਦੇਖੋ ਕਿੰਨਾ ਜ਼ਿਆਦਾ ਹੈ, ਕਿੱਥੇ ਅਣਗਹਿਲੀ ਕਿ ਦੇਖੋ ਕਿੰਨੀ ਵੱਡੀ, ਬਹੁਤ ਵੱਡੀ ਲਾਪਰਵਾਹੀ ਹੈ ਤੁਸੀਂ ਕਰ ਰਹੇ ਹੋ, ਮਨੁੱਖੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ।
ਬਹੁਤ ਵੱਡੀ ਅਣਗਹਿਲੀ ਹੈ।
ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਚਾਹੇ ਬੱਚਾ ਹੋਵੇ ਚਾਹੇ ਸਿਆਣਾ ਹੋਵੇ, ਸਭ ਤੋਂ ਪਹਿਲਾਂ ਫੇਥ, ਬਲਾਈਂਡ ਫੇਥ ਕਰਕੇ ਡਾਕਟਰ ਕੋਲੇ ਜਾਂਦਾ, ਹਸਪੀਟਲ ਦੇ ਵਿੱਚ ਜਾਂਦਾ, ਜੇ ਦਵਾਈ ਲਿਖਦਾ, ਜੇ ਤੁਸੀਂ ਉਹ ਦਵਾਈ ਡਾਕਟਰ ਦੀ ਐਡਵਾਈਸ ਕੀਤੀ ਹੋਈ ਦਵਾਈ ਨੂੰ ਲੈ ਕੇ ਤੁਸੀਂ ਮਰ ਜਾਂਦੇ ਹੋ, ਤੇ ਫਿਰ ਉਹਦੇ ਤਰਾਸਦੀ ਉਸ ਤੋਂ ਵੱਡੀ ਕਿਆ ਹੋ ਸਕਦੀ ਹੈ?
ਡਾਕਟਰ ਦਵਾਈ ਲਿਖ ਦਿੰਦਾ।
ਇਹ ਬੜੀ ਦੁਖਦਾਇਕ ਗੱਲ ਹੈ ਔਰ ਸਰਕਾਰਾਂ ਨੂੰ ਇਹਦੇ ਵੱਲ ਤਵੱਜੋ ਦੇਣੀ ਚਾਹੀਦੀ ਹੈ ਤੇ ਉਚੇਚੇ ਤੌਰ ਤੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ।
ਬਿਲਕੁਲ ਠੀਕ ਗੱਲ ਹੈ ਜੀ। ਚਲੋ ਅਗਲੀ ਖਬਰ ਤੇ ਚੱਲਦੇ ਹਾਂ। ਆਖਰੀ ਖਬਰ ਜਿਹੜੀ ਉੱਪਰ ਅਸੀਂ ਪੁਣਛਾਣ ਕਰਨਾ, ਉਹ ਜਿਹੜੀ SIR ਜਿਹੜੀ ਹੋਈ ਹੈ ਬਿਹਾਰ ਦੀ, ਇਹਦੇ ਉੱਪਰ ਹੁਣ ਕੱਲ੍ਹ ਸੁਣਵਾਈ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ, ਤੇ ਉੱਥੇ 3,66,000 ਵੋਟਾਂ ਦਾ ਜਿਹੜਾ ਇੱਕ ਜਿਹੜੀਆਂ ਕੱਟੀਆਂ ਗਈਆਂ ਨੇ ਉਹਨਾਂ ਬਾਰੇ ਹੋਇਆ, ਤੇ 9 ਤਰੀਕ ਨੂੰ, ਮਤਲਬ ਕੱਲ ਫੇਰ ਸੁਣਵਾਈ ਹੋਣੀ ਹੈ ਇਹਦੇ ਤੇ, ਤੇ ਇਹਦੇ ਬਾਰੇ ਦੱਸੋ ਜੀ।
ਦੇਖੋ, ਜਿਹੜੇ ਇਹ SIR ਦਾ ਮੁੱਦਾ ਹੈ, ਇਹ ਬੜਾ ਭਖਵਾਂ ਮੁੱਦਾ ਦੇਸ਼ ਦੇ ਵਿੱਚ, ਕਿਉਂਕਿ ਜਿਹੜੀਆਂ ਵਿਰੋਧੀ ਧਿਰਾਂ ਇਸ ਗੱਲ ਦਾ ਹਾਕਮ ਧਿਰ ਦੇ ਉੱਤੇ ਦੋਸ਼ ਲਾਉਂਦੀਆਂ ਰਹੀਆਂ ਕਿ ਜਿਹੜਾ ਦੇਸ਼ ਦਾ ਹਾਕਮ ਹੈ ਉਹ ਵੋਟ ਚੋਰ ਹੈ, ਉਹਨਾਂ ਨੇ ਹੇਰਾਫੇਰੀ ਕਰਕੇ ਜਾਇਜ਼ ਵੋਟਾਂ ਨੂੰ ਕੱਟ ਕੇ ਨਜਾਇਜ਼ ਵੋਟਾਂ ਨੂੰ ਵਿੱਚ ਸ਼ਾਮਲ ਕਰਕੇ ਉਹ ਸੱਤਾ ਦੇ ਉੱਤੇ ਬੀਤੇ ਸਮੇਂ ਦੌਰਾਨ ਕਾਬਜ ਹੁੰਦੇ ਰਹੇ ਹੈ। ਔਰ ਇਸੇ ਗੱਲ ਨੂੰ ਲੈ ਕੇ ਰਾਹੁਲ ਗਾਂਧੀ ਨੇ ਵੀ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਪੈਦਲ ਮਾਰਚ ਵੀ ਕੀਤਾ, ਬਹੁਤ ਸਾਰੀਆਂ ਜਾਗਰੂਕਤਾ ਰੈਲੀਆਂ ਵੀ ਕੀਤੀਆਂ, ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਭਾਵ ਵੀ ਦਿੱਤਾ, ਬੜੀ ਵੱਡੀ ਮੂਵਮੈਂਟ ਚਲਾਈ ਔਰ ਇਸ ਨੈਰੇਟਿਵ ਬਣ ਗਿਆ ਔਰ ਲੋਕਾਂ ਦੇ ਵਿੱਚ ਇਸ ਗੱਲ ਆ ਗਈ ਕਿ ਹਾਂ ਵਾਕਈ ਯਾਰ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀਆਂ ਜਿਹੜੀਆਂ ਜਾਇਜ਼ ਵੋਟਾਂ ਨੂੰ ਕੱਟ ਕੇ ਕਿਸੇ ਦੇ ਪ੍ਰਭਾਵ ਦੇ ਥੱਲੇ, ਪੋਲੀਟੀਕਲ ਲੀਡਰ ਦੀ ਪ੍ਰਭਾਵ ਦੇ ਥੱਲੇ ਹੋ ਰਿਹਾ।
ਨੈਰੇਟਿਵ ਬਣ ਗਿਆ,
ਤੇ ਇਸੇ ਗੱਲ ਨੂੰ ਮੁੱਖ ਰੱਖਦਿਆਂ ਜਿਹੜਾ NGO ਹੈ, ਪਟਨਾ ਬੇਸਡ ਇੱਕ ਐਕਟਿਵਿਸਟ ਹੈ ਔਰ ਐਸੋਸੀਏਸ਼ਨ ਫਾਰ ਡੈਮੋਕ੍ਰੇਟਿਵ ਰਿਫਾਰਮ ਹੈ, ADR, ਹਾਂ, ਉਹਦੇ ਵੱਲੋਂ ਜਿਹੜਾ ਇੱਕ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਗਈ, ਉਹਦੀ ਜਿਹੜੀ ਸੁਣਵਾਈ ਤੁਹਾਨੂੰ ਪਤਾ ਹੈ, ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਇਹ ਲਗਾਤਾਰ ਚੱਲ ਰਹੀ ਹੈ, ਕਿਉਂਕਿ ਬੜਾ ਅਹਿਮ ਗੰਭੀਰ ਮੁੱਦਾ ਹੈ।
ADR,
ਔਰ ਇਹ ਜਸਟਿਸ ਸੂਰਿਆਕਾਂਤ ਐਂਡ ਜੈਮਾਲਿਆ ਬਾਗਚੀ ਦੇ ਬੈਂਚ, ਜਿਹੜਾ ਟੂ ਮੈਂਬਰੀ ਬੈਂਚ ਹੈ, ਉਹਦੇ ਅੱਗੇ ਇਹਦੀ ਸੁਣਵਾਈ ਹੋ ਰਹੀ ਹੈ। ਔਰ ਕੱਲ ਵੀ ਜਿਹੜੀ ਇਹਦੀ ਸੁਣਵਾਈ ਸੀਗੀ ਤੇ ਇਸ ਨੂੰ ਮਤਲਬ ਤਰਜੀਹੀ ਤੌਰ ਤੇ ਮਾਨਯੋਗ ਅਦਾਲਤਾਂ ਨੇ ਸੁਣਨ ਦਾ ਜਿਹੜਾ ਉਪਰਾਲਾ ਕੀਤਾ ਹੈ। ਔਰ ਇਹਦੀ ਅੱਜ ਫੇਰ ਤਰੀਕ ਰੱਖੀ ਗਈ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ, 9 ਤਰੀਕ, ਸੌਰੀ, 9 ਤਰੀਕ। ਤੇ 3,66,000 ਜਿਹੜੀਆਂ ਵੋਟਾਂ ਹੈ, ਉਹ ਮਾਨਯੋਗ ਕੋਰਟ ਕਹਿੰਦੀ ਹੈ ਕਿ ਨਾ ਤਾਂ ਕਿਸੇ ਨੇ ਐਪਲੀਕੇਸ਼ਨ ਦਿੱਤੀ ਹੈ ਕੱਟਣ ਦੀ, ਨਾ ਕੋਈ ਕਿਸੇ ਤਰ੍ਹਾਂ ਦਾ ਕੋਈ ਪੇਸ਼ ਹੋਇਆ। ਆਪਣੇ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਸ ਗੱਲ ਲਈ ਜ਼ਿੰਮੇਵਾਰ ਹੈ। ਉਹਨਾਂ ਨੂੰ 9 ਤਰੀਕ ਤੋਂ ਪਹਿਲਾਂ ਪਹਿਲਾਂ ਸਾਰਾ ਜਿਹੜਾ ਡਾਟਾ, ਉਹ 3,66,000 ਵੋਟਾਂ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀਆਂ ਕੱਟੀਆਂ ਗਈਆਂ, ਉਹਨਾਂ ਦਾ ਡਾਟਾ ਡਿਟੇਲ ਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ। ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਨਾਮ SIR ਤੋਂ ਬਾਅਦ 3,66,000 ਕੱਟ ਦਿੱਤੇ ਗਏ, ਉਹਨਾਂ ਦੀ ਮੁਕੰਮਲ ਵਿਸਥਾਰਤ ਸੂਚੀ 9 ਅਕਤੂਬਰ 2025 ਤੋਂ ਪਹਿਲਾਂ ਪਹਿਲਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇ, ਤਾਂ ਕਿ ਇਸ ਮਾਮਲੇ ਦੀ ਜਿਹੜੀ ਢੁਕਵੀਂ ਕਾਰਵਾਈ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਹੋ ਸਕੇ। ਔਰ ਉਹਨਾਂ ਨੇ ਇਹ ਵੀ ਇੱਕ ਤਲਖ ਟਿੱਪਣੀ ਕੀਤੀ ਕਿ ਇਹ ਕੰਮ ਅਦਾਲਤਾਂ ਦਾ ਨਹੀਂ ਹੈਗਾ, ਇਹ ਕੰਮ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ। ਪਰ ਇਸ ਗੱਲ ਦਾ ਵੀ ਦੁੱਖ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਦੋਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਇਸ ਤਰ੍ਹਾਂ ਦੇ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਸੇ, ਉਹ ਬੜਾ ਗੰਭੀਰ ਵਿਸ਼ਾ, ਫਿਰ ਇੰਟਰਵੀਨ ਕਰਨਾ ਬਣਦਾ।
ਬਿਲਕੁਲ, ਪਹਿਲਾਂ ਹੀ ਜਿਹੜਾ ਇਹ ਜਿਹੜਾ ਇਹਦਾ ਡੇਟਾ ਹੈ, ਇਹ ਅਦਾਲਤ ਕੋਲ ਦਿੱਤਾ ਜਾਣਾ ਚਾਹੀਦਾ ਸੀ। ਇਹ ਜਿਹੜੇ ਵਕੀਲ ਨੇ ਸਰਕਾਰ ਦੇ, ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਨੇ ਉੱਥੇ ਕਿਹਾ ਕਿ ਸਾਡੇ ਕੋਲ ਸਾਰੀ ਡਿਟੇਲ ਮੌਜੂਦ ਹੈ। ਤੇ ਹੁਣ ਵੇਖਾਂਗੇ, ਕੱਲ ਫਿਰ ਤਰੀਕ ਹੈਗੀ ਹੋਈ ਹੈ ਤੇ ਉਹਦੇ 'ਚ ਪਤਾ ਲੱਗ ਜੂਗਾ ਵੀ ਇਹ ਕਿੰਨੀ ਇਹਨਾਂ ਕੋਲ ਡਿਟੇਲ ਸੀ। ਤੇ ਅਦਾਲਤ ਨੇ ਤਾਂ ਕਿਹਾ ਹੀ ਹੋਇਆ ਕਿ ਜੇ ਜਿਹੜੀ SIR ਦੀ ਜਿਹੜੀ ਇਹ ਪ੍ਰਕਿਰਿਆ ਹੈ, ਇਹਦੇ ਵਿੱਚ ਕੋਈ ਵੀ ਤੇ ਫਿਰ ਉਹ ਇਸ ਨੂੰ
ਗੜਬੜੀ ਪਾਈ ਜਾਂਦੀ ਇਹ ਇਕੱਲੇ ਬਿਹਾਰ ਨਹੀਂ, ਇਕੱਲੇ ਬਿਹਾਰ ਨਹੀਂ, ਮੁਕੰਮਲ ਪੂਰੇ ਦੇਸ਼ ਦੇ ਵਿੱਚ ਇਸ ਨੂੰ ਰੱਦ ਕੀਤਾ ਜਾ ਸਕਦਾ।
ਦੇਸ਼ ਵਿੱਚ ਤਾਂ ਹਾਲੇ ਬਾਕੀ ਵਿੱਚ ਤਾਂ ਸ਼ੁਰੂ
ਹੋਣੀ ਆ, ਮਤਲਬ ਉਹ ਓਝਲੇ ਜਿਹੜੀ ਹਾਂ।
ਚਲੋ। ਚਲੋ, ਦੇਖੋ ਜੀ, ਇਹ ਸਾਡੀਆਂ ਜਿਹੜੀਆਂ ਚਾਰ ਅੱਜ ਦੀਆਂ ਪ੍ਰਮੁੱਖ ਖਬਰਾਂ ਸੀ। ਖਬਰ ਤਾਂ ਅਸੀਂ ਰਾਜਵੀਰ ਜਵੰਦਾ ਜੀ ਬਾਰੇ ਹੋਰ ਕਰਨੀ ਸੀ, ਪਰ ਅਚਾਨਕ ਉਹਨਾਂ ਦੇ ਬਾਰੇ ਬਹੁਤ ਜਿਹੜੀ ਇਹ ਮੰਦਭਾਗੀ ਖਬਰ ਆਈ ਹੈ। ਤੇ ਇਸ ਦੇ ਨਾਲ ਹੀ ਅਸੀਂ ਇਸ ਬੁਲੇਟਿਨ ਦਾ ਅੰਤ ਕਰਦੇ ਹਾਂ ਤੇ ਆਸ ਕਰਦੇ ਹਾਂ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆ ਰਿਹਾ ਹੋਵੇਗਾ। 2 ਦਿਨ ਪਹਿਲਾਂ ਹੀ ਅਸੀਂ ਇਹਨੂੰ ਸ਼ੁਰੂ ਕੀਤਾ ਸੀ ਤੇ ਇਸੇ ਤਰ੍ਹਾਂ ਸਾਡੇ ਪ੍ਰੋਗਰਾਮ ਨੂੰ ਦੇਖਦੇ ਰਹੋ ਤੇ ਸਾਨੂੰ ਸਾਡੀਆਂ ਕਮੀਆਂ ਦੱਸਦੇ ਰਹੋ। ਜੋ ਕੁਝ ਤੁਹਾਨੂੰ ਚੰਗਾ ਲੱਗਦਾ, ਉਹਦੇ ਬਾਰੇ ਕਮੈਂਟ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।
ਮੈਂ ਬਸ ਫਿਰ ਤੁਹਾਨੂੰ ਲਾਸਟ ਦੇ ਵਿੱਚ ਫਿਰ ਇੱਕ ਅੰਤ ਵਿੱਚ ਬੇਨਤੀ ਕਰਨੀ ਹੈ ਕਿ ਤੁਸੀਂ ਆਪਣੇ ਪ੍ਰਤੀਕਰਮ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਛੱਡ ਕੇ ਜਾਇਆ ਕਰੋ, ਤਾਂ ਕਿ ਪ੍ਰੋਗਰਾਮ ਕਰਨ ਵਾਲੇ ਨੂੰ ਹੱਲਾਸ਼ੇਰੀ ਜਿੱਥੇ ਮਿਲਦੀ ਆ, ਉਹਦੀਆਂ ਕਮੀਆਂ ਵੀ ਸਾਹਮਣੇ ਆਉਂਦੀਆਂ ਨੇ। ਤੁਹਾਡਾ ਕਿਸ ਤਰ੍ਹਾਂ ਦਾ ਟੇਸਟ ਹੈ, ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਉਹਦੇ ਬਾਰੇ ਵੀ ਸਾਨੂੰ ਐਡਵਾਈਸ ਕਰਿਆ ਕਰੋ, ਤਾਂ ਕਿ ਅਸੀਂ ਬਿਹਤਰ ਢੰਗ ਦੇ ਨਾਲ ਤੁਹਾਡੀਆਂ ਇੱਛਾਵਾਂ ਦੇ ਉੱਤੇ ਖਰੇ ਉਤਰਨ ਦਾ ਪੂਰਨ ਯਤਨ ਕਰਦੇ ਰਹੀਏ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ ਚ ਰਹੋ, ਰੱਜ ਰੱਜ ਜਵਾਨੀਆਂ ਮਾਣੋ।
ਬਹੁਤ ਬਹੁਤ ਧੰਨਵਾਦ।